ਇੱਕ ਪ੍ਰਚਲਿਤ ਕਹਾਣੀ ਹੈ, ਕਹਿੰਦੇ ਜਦੋਂ ਪਿੰਡ ਦੇ ਵਿੱਚ ਹੜ੍ਹ ਆਇਆ ਤੇ ਇੱਕ ਬੰਦਾ ਕਹਿੰਦਾ ਮੈਨੂੰ ਰੱਬ ਹੀ ਬਚਾਏਗਾ। ਸਾਰਾ ਪਿੰਡ ਖਾਲੀ ਹੋ ਰਿਹਾ ਸੀ ਤਾਂ ਇੱਕ ਬੰਦੇ ਨੇ ਬੇੜੀ ਲਿਆਂਦੀ। ਉਹ ਕਹਿੰਦਾ ਚੱਲ ਬੈਠ ਜਾ, ਤੈਨੂੰ ਲੈ ਜਾਵਾਂ। ਕਹਿੰਦਾ ਨਹੀਂ, ਮੈਨੂੰ ਵਾਹਿਗੁਰੂ ਬਚਾਏਗਾ। ਉਹ ਕਹਿੰਦੇ ਚਲੋ ਠੀਕ ਆ। ਉਹ ਚਲੇ ਜਾਂਦੀ ਆ। ਪਾਣੀ ਇੱਥੇ ਤੱਕ ਆ ਜਾਂਦਾ ਤੇ ਉਹ ਜੰਪ ਮਾਰ ਕੇ ਛੱਤ ਤੇ ਚੜ੍ਹ ਜਾਂਦਾ ਤੇ ਹੁਣ ਇੱਕ ਹੈਲੀਕਾਪਟਰ ਆਉਂਦਾ। ਹੈਲੀਕਾਪਟਰ ਕਹਿੰਦਾ ਭਈ ਆ ਜਾ, ਰੱਸਾ ਫੜ ਲਾ, ਤੈਨੂੰ ਬਚਾ ਲੈਂਦੇ ਹਾਂ, ਤੂੰ ਬਚ ਜਾਏਗਾ। ਕਹਿੰਦਾ ਨਹੀਂ, ਮੈਨੂੰ ਵਾਹਿਗੁਰੂ ਬਚਾਏਗਾ, ਤੁਸੀਂ ਜਾਓ। ਇੱਦਾਂ ਹੀ ਉਹ ਪਾਣੀ ਜਿਹੜਾ ਉਹ ਸਿਰ ਦੇ ਉੱਪਰੋਂ ਲੰਘ ਜਾਂਦਾ ਤੇ ਉਹ ਬੰਦਾ ਚੜ੍ਹਾਈ ਕਰ ਜਾਂਦਾ ਹੈ। ਤੇ ਕਹਿੰਦੇ ਆ ਵੀ ਜਦੋਂ ਉਹ ਉੱਥੇ ਪਰਮਾਤਮਾ ਕੋਲ ਜਾਂਦਾ ਤਾਂ ਕਹਿੰਦਾ ਤੂੰ ਮੈਨੂੰ ਬਚਾਇਆ ਨਹੀਂ। ਕਹਿੰਦਾ ਮੈਂ ਬਚਾਉਣ ਲਈ ਪਹਿਲਾਂ ਤੈਨੂੰ ਬੇੜੀ ਭੇਜੀ, ਫਿਰ ਮੈਂ ਤੇਰੇ ਲਈ ਗੱਡੀ ਭੇਜੀ, ਫਿਰ ਮੈਂ ਤੇਰੇ ਲਈ ਹੈਲੀਕਾਪਟਰ ਭੇਜਿਆ, ਪਰ ਤੂੰ ਚੜ੍ਹਿਆ ਨਹੀਂ, ਤੂੰ ਬਚਿਆ ਨਹੀਂ। ਉਹ ਤਿੰਨਾਂ ਦੇ ਵਿੱਚ ਮੈਂ ਹੀ ਤਾਂ ਸੀ ਤੈਨੂੰ ਕਹਿ ਰਿਹਾ ਬਾਰ-ਬਾਰ। ਸੋ ਕਹਿਣ ਤੋਂ ਭਾਵ ਕਿ ਵਾਹਿਗੁਰੂ ਕਿਹੜੇ ਰੰਗਾਂ ਵਿੱਚ ਕਿਵੇਂ ਵਰਤਦਾ ਹੈ, ਇਹ ਵਾਹਿਗੁਰੂ ਜਾਣਦਾ, ਉਹ ਬੰਦਿਆਂ ਰਾਹੀਂ ਵੀ ਵਰਤਦਾ ਤੇ ਹਮੇਸ਼ਾ ਉਹਦਾ ਵਿਸ਼ਵਾਸ ਜੇ ਰੱਖਣਾ ਹੀ ਹੈ ਤਾਂ ਉਹਦੀ ਜੋਤ ਸਾਰਿਆਂ ਦੇ ਵਿੱਚ ਦੇਖਣੀ ਪੈਣੀ ਹੈ।